ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਆਪਾਂ ਦਿਖਾਉਣੇ ਆ ਤੁਹਾਨੂੰ ਹੁਣ ਇੱਕ ਰਿਜ਼ਲਟ ਵੱਟਾਂ ਦੇ ਉੱਤੇ ਤੇ ਖਾਲ ਦੇ ਵਿੱਚ ਆਪਾਂ ਮਾਰੀ ਸੀ ਸਪਰੇਅ ਕਾਰਗਿਲ 71%, 71%, ਜਿਹੜੀ ਖੱਬਲ ਖੁੱਬਲ ਦੀ ਨਾਸੀ ਧੂੰਆਂ ਕਢਾਤਾ। ਬਹੁਤ ਵਧੀਆ ਦਵਾਈ ਦਾ ਰਿਜ਼ਲਟ ਸੀਗਾ ਕਾਰਗਿਲ 71%, ਕਿਉਂਕਿ ਲੰਮਾ ਬਹੁਤ ਸੀ ਖਾਲਾ ਇਹ ਤੇ ਘੜਨਾ ਵੀ ਬਹੁਤ ਔਖਾ ਸੀਗਾ। ਉਸ ਤੋਂ ਬਾਅਦ ਇਹਦਾ ਸੋਲੂਸ਼ਨ ਕੱਢਿਆ ਕਿ ਇੱਕ ਪੁੜੀ 100 ਗ੍ਰਾਮ ਦੀ, ਜਿਹੜੀ ਕਿ 80 ਕੁ ਰੁਪਈਆਂ ਦੇ ਲਗਭਗ ਆਈ ਸੀ, ਵੱਟਾਂ ਤੇ ਖਾਲ ਦੇ ਵਿੱਚ ਪਾਤੀ। ਹੁਣ ਦਾ ਰਿਜ਼ਲਟ ਇਹ ਹੈ ਕਿ ਜਿਹੜਾ ਖੱਬਲ ਖੁੱਬਲ ਤਾਂਦਲਾ ਤੂੰਦਲਾ ਸੀ ਸਭ, ਜਿਸ ਤਰ੍ਹਾਂ ਜਿਹੜੇ ਵੀ ਕੱਖ ਸੀ ਸਭ ਚੱਕ ਤੇ ਪੂਰੇ ਖਾਲ ਦਾ ਸਫਾਇਆ ਕਰਤਾ, ਘੜਨ ਘੁੜਨ ਦੀ ਕੋਈ ਲੋੜ ਨਹੀਂ। ਇਹੋ ਜਿਹੀਆਂ ਦਵਾਈਆਂ ਬਹੁਤ ਵਧੀਆ ਹੁੰਦੀਆਂ, ਕਿਉਂਕਿ ਪਹਿਲਾਂ ਲੋਕ ਮੱਥਾ ਮਾਰੀ ਜਾਂਦੇ ਸੀ ਸਾਰਾ ਸਾਰਾ ਦਿਨ ਖਾਲਾਂ ਦੇ ਉੱਤੇ। ਹੁਣ ਇਹੋ ਜਿਹਾ ਰਿਜ਼ਲਟ ਹੈ ਇਹਦਾ, ਇਹ ਵਿੱਚੇ ਗਲ ਜੂਗਾ ਆਪਣੇ ਆਪ ਹੀ, ਮਿੱਟੀ ਬਣ ਜੂ ਇਹਦੀ, ਘੜਨ ਘੁੜਨ ਦੀ ਕੋਈ ਲੋੜ ਨਹੀਂ। ਬਹੁਤ ਵਧੀਆ ਰਿਜ਼ਲਟ ਸੀ ਦਵਾਈ ਦਾ। ਵੱਟਾਂ ਵੁੱਟਾਂ ਉੱਤੇ ਸਭ ਕਰਤੀ, ਸਭ ਵਲੇਟਤਾ। ਖਾਲ ਦੀ ਲੈਂਥ ਘੱਟੋ ਘੱਟ 100 ਮੀਟਰ ਤੋਂ ਜ਼ਿਆਦਾ ਹੈ, ਬਹੁਤ ਲੰਮਾ ਖਾਲ ਆ ਇਹ। ਘੜਨਾ ਊਂ ਨਹੀਂ ਔਖਾ ਹੈ। ਦੇਖੋ ਖਾਲ ਦੀ ਲੈਂਥ, ਕਿੱਡਾ ਲੰਮਾ ਖਾਲ ਤੁਹਾਨੂੰ ਦਿਖਾਈ ਦੇ ਰਿਹਾ ਉਹ ਵੀਡੀਓ ਦੇ ਵਿੱਚ, ਕਿੱਥੋਂ ਸ਼ੁਰੂ ਹੁੰਦਾ ਹੈ, ਇਹਨੂੰ ਸਮਾਰਨਾ ਬਹੁਤ ਔਖਾ ਹੈ। ਸਾਰੇ ਦੇ ਉੱਤੇ ਉਹਦੇ ਇੱਕ ਪੁੜੀ ਪਾਈ ਸੀ ਕਾਰਗਿਲ 71, 71%, ਸਾਰਾ ਚੱਕਤਾ ਖੱਬਲ ਖੁੱਬਲ ਜਿਹਾ, ਵਿੱਚੇ ਵਾੜਤਾ ਧਰਤੀ ਦੇ। ਇਹ ਥੋੜ੍ਹਾ ਜਿਹਾ ਸਮਾਰਿਆ ਸੀ, ਐਡਾ ਕੁ ਲੰਮਾ ਹੈ, ਕਿਉਂਕਿ ਸ਼ੁਰੂ ਤੋਂ ਪਾਣੀ ਆਉਂਦਾ ਹੈ। ਬਾਕੀ ਜਿਹੜਾ ਅੱਧਾ ਬਚਦਾ ਉਹ ਨਹੀਂ ਸਮਾਰਿਆ ਹੋਇਆ ਸੀਗਾ, ਉਹ ਐਵੇਂ ਹੀ ਹੈ, ਉਹ ਆਪਣੇ ਆਪ ਹੀ ਗਲ ਜੂ ਵਿੱਚ। ਪਹਿਲਾਂ ਉਹ ਖਾਲ ਘੜਦੇ ਸੀ ਤਾਂ ਉਹ ਬਹੁਤ ਔਖੇ ਹੁੰਦੇ ਸੀ, ਪਰ ਅੱਜ ਕੱਲ੍ਹ ਇਹੋ ਜਿਹੀਆਂ ਦਵਾਈਆਂ ਨੇ ਸੌਖੇ ਕਰਤੇ। ਇੱਕ ਵਾਰੀ ਮਾਰਦੇ ਮੁੜ ਕੇ 6 ਮਹੀਨਿਆਂ ਤੱਕ ਇਹਦੀ ਗਾਰੰਟੀ ਹੈ, ਜੇ ਸੂੰਕ ਵੀ ਨਿਕਲ ਜੇ ਵਿੱਚੋਂ। ਮਾਂਜ ਕੇ ਧਰ ਦਿੰਦੀ ਹੈ ਇਹ, ਆਪੇ ਗਲ ਗੁਲ ਜਾਣਗੀਆਂ ਵਿੱਚ ਹੀ। ਜੇ ਕਿਸੇ ਨੇ ਕਰਨੀ ਹੋਵੇ, ਕਾਰਗਿਲ 71, 71%, 70-80 ਰੁਪਇਆਂ ਦੀ ਲਗਭਗ ਪੁੜੀ ਆਉਂਦੀ ਹੈ। ਇੱਕ ਪੁੜੀ ਦੇ ਵਿੱਚੋਂ ਢੋਲੀ ਦੇ ਵਿੱਚ 1 ਕਿਲੋ ਯੂਰੀਆ ਰੇਹ ਪਾ ਕੇ ਕਿਸਾਨ ਵੀਰ ਮਾਰ ਸਕਦੇ ਆ ਆਪਣੇ ਖਾਲਾਂ ਤੇ, ਵੱਟਾਂ ਦੇ ਉੱਤੇ, ਤਾਂ ਮੁੜ ਕੇ ਇਹਦੀ ਗਾਰੰਟੀ ਹੈ। ਸਾਰਾ ਕੁਛ ਧਰਤੀ ਦੇ ਵਿੱਚ ਹੀ ਵਾੜ ਦਿੰਦੀ ਹੈ। ਭਲੇ ਜਿਹੜੇ ਲੰਮੇ ਖਾਲ, ਜਿਹੜੇ 200, 100 ਮੀਟਰ ਦੇ ਖਾਲ ਹੈ, 100 ਮੀਟਰ ਦੇ ਖਾਲ ਹੈ, ਇਹ ਕਿੱਥੇ ਸਮਾਰੇ ਜਾਂਦੇ ਆ।
ਲੈ ਅੱਜ ਕੱਲ੍ਹ ਦੇ ਗੱਭਰੂਆਂ ਦੇ ਵਿੱਚ ਕਿੱਥੇ ਜਾਨ ਆ ਕਿ ਐਡੇ ਐਡੇ ਖਾਲਸਾ ਮਾਰਦੇ ਨੇ। ਵੀਡੀਓ ਦੇਖਣ ਲਈ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।